ਫਗਵਾੜਾ ਦੇ ਦਰਵੇਸ਼ ਪਿੰਡ ਵਿੱਚ ਬੀਤੀ ਦੇਰ ਰਾਤ ਇੱਕ ਸਨਸਨੀਖੇਜ਼ ਘਟਨਾ ਸਾਹਮਣੇ ਆਈ ਹੈ। ਦੋ ਮੋਟਰਸਾਈਕਲ ਸਵਾਰ ਗੈਂਗਸਟਰਾਂ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਨਸ਼ਾ ਵਿਰੋਧੀ ਕੋਆਰਡੀਨੇਟਰ ਦਲਜੀਤ ਰਾਜੂ ਦਰਵੇਸ਼ ਦੇ ਘਰ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਅਤੇ 5 ਕਰੋੜ ਰੁਪਏ ਦੀ ਫਿਰੌਤੀ ਮੰਗਦੇ ਧਮਕੀ ਭਰੇ ਪੱਤਰ ਸੁੱਟ ਕੇ ਭੱਜ ਗਏ। ਇਸ ਘਟਨਾ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਜਾਣਕਾਰੀ ਦਿੰਦੇ ਹੋਏ ਦਲਜੀਤ ਰਾਜੂ ਨੇ ਦੱਸਿਆ ਕਿ ਗੋਲੀਬਾਰੀ ਦੇਰ ਰਾਤ ਲਗਭਗ 1 ਵਜੇ ਹੋਈ। ਮੁਲਜ਼ਮਾਂ ਨੇ ਪਿਸਤੌਲ ਤੋਂ ਲਗਭਗ 16 ਗੋਲੀਆਂ ਚਲਾਈਆਂ, ਜਿਸ ਦੇ ਖੋਲ ਪੁਲਿਸ ਨੇ ਮੌਕੇ ਤੋਂ ਬਰਾਮਦ ਕਰ ਲਏ ਹਨ। ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਹਮਲਾਵਰਾਂ ਨੂੰ ਲਗਾਤਾਰ ਗੋਲੀਬਾਰੀ ਕਰਦੇ ਹੋਏ ਅਤੇ ਮੈਗਜ਼ੀਨ ਨੂੰ ਰੀਲੋਡ ਕਰਦੇ ਹੋਏ ਦੇਖਿਆ ਜਾ ਸਕਦਾ ਹੈ। ਉਨ੍ਹਾਂ ਕਿਹਾ ਕਿ ਇਹ ਗੋਲੀਬਾਰੀ 45 ਬੋਰ ਪਿਸਤੌਲ ਨਾਲ ਕੀਤੀ ਗਈ ਸੀ, ਜੋ ਕਿ ਇੱਕ ਆਧੁਨਿਕ ਪਿਸਤੌਲ ਹੈ। ਪੁਲਿਸ ਨੇ ਸਾਰੇ ਸਬੂਤ ਜ਼ਬਤ ਕਰ ਲਏ ਹਨ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਰਾਤ ਕੋਈ ਕਰੀਬ 1:10 ਮਿੰਟ 12 ਮਿੰਟ ਤੇ ਕੋਈ ਦੋ ਅਣਪਛਾਤੀ ਬੰਦੇ ਆਏ ਆ, ਉਹਨਾਂ ਨੇ ਫਾਇਰਿੰਗ ਕੀਤੀ ਆ ਘਰ ਮੇਰੇ ਤੇ। ਪਹਿਲਾਂ ਫਾਇਰਿੰਗ ਜਦੋਂ ਹੋਈ ਤਾਂ ਮੇਰੀ ਵਾਈਫ ਉੱਠੀ ਤੇ ਮੈਂ ਵੀ ਮਾੜੀ ਅੱਖ ਖੋਲ੍ਹ ਲਈ। ਮੈਂ ਕਿਹਾ ਸ਼ਾਇਦ ਪਟਾਕੇ ਪਟੂਕੇ ਚਲਾਉਂਦਾ ਜਾਂ ਕੋਈ ਤਾਰਾਂ ਸ਼ਾਰਟ ਕਰ ਗਈਆਂ। ਬਾਅਦ 'ਚ ਜਦੋਂ ਵਾਈਫ ਨੇ ਸ਼ੀਸ਼ੇ ਦੇਖਿਆ ਤਾਂ ਦੋ ਬੰਦੇ ਜਿਹੜੇ ਫਾਇਰਿੰਗ ਕਰ ਰਹੇ ਸੀ ਤੇ ਉਹਨਾਂ ਨੇ ਦੱਸਿਆ ਗੋਲੀ ਚਲਾ ਰਹੇ। ਉਸ ਤੋਂ ਬਾਅਦ ਫਿਰ ਦੂਜੀ ਵਾਰੀ ਉਹਨੇ ਫਾਇਰਿੰਗ ਕੱਢੀ, ਕੋਈ 18 ਤੋਂ 20 ਫਾਇਰਿੰਗਾਂ ਕੱਢੀਆਂ। ਉਸ ਤੋਂ ਬਾਅਦ ਮੈਂ ਡਿਪਟੀ ਫਗਵਾੜਾ ਨੂੰ, ਜਿਹੜੇ ਸਾਡੇ ਭਾਰਤ ਭੂਸ਼ਣ ਜੀ ਆ, ਉਹਨਾਂ ਨੂੰ ਕਾਲ ਕੀਤੀ। ਉਹਨਾਂ ਦੇ 5 ਤੋਂ 7 ਮਿੰਟ ਬਾਅਦ ਮੁਲਾਜ਼ਮ ਆ ਗਏ ਆ। ਮੌਕੇ ਤੇ ਐਸਐਚਓ ਜਿਹੜਾ ਸਤਨਾਮਪੁਰਾ ਔਰ ਸਦਰ ਦੇ ਆ ਗਏ ਸੀ ਦੋਨੇ। ਉਹਨਾਂ ਨੇ ਮੌਕਾ ਸਾਰਾ ਕੁਝ ਦੇਖ ਲਿਆ। ਹੁਣ ਅਗਲੀ ਕਾਰਵਾਈ ਜੋ ਵੀ ਆ ਪੁਲਿਸ ਕਿੱਦੀ ਕਰ ਦੇਣੀ ਆ।
ਸਰ, ਕਿੰਨੇ ਫਾਇਰ ਹੋਏ ਜੀ?
18 ਤੋਂ 20 ਫਾਇਰ ਹੋਏ ਆ।
ਤੇ ਸਰ, ਕਿੰਨੇ ਵਿਅਕਤੀ ਸੀ ਉਹਨਾਂ?
ਦੋ ਵਿਅਕਤੀ ਸੀ ਜਿਹੜੇ ਸਾਨੂੰ ਮੋਟਰਸਾਈਕਲ ਤੇ ਸੀ, ਮੋਟਰਸਾਈਕਲ ਤੇ।
ਕਾਹਤੇ ਆਏ ਸਰ? ਹੈਂ? ਤੇ ਕੋਈ ਕੈਮਰਿਆਂ ਵਿੱਚ ਆਏ ਸਰ?
ਆਏ ਆ, ਕੈਮਰਿਆਂ ਵਿੱਚ ਆਏ ਆ। ਉਹ ਜਿਹੜੀ ਵੀਡੀਓ ਮੈਂ ਉਹ ਦੇਤੀ ਹੈ ਐਸਐਚਓ।
ਕੀ ਕੋਈ ਰੰਜਿਸ਼ਬਾਜੀ ਲੱਗਦੀ ਸੀ?
ਕੋਈ ਰੰਜਿਸ਼ਬਾਜੀ ਨਹੀਂ, ਕੋਈ ਨਾ ਮੈਨੂੰ ਕਾਲ ਆਈ ਹੈ, ਨਾ ਕੋਈ ਗੱਲ, ਨਾ ਕੋਈ ਬਾਤ, ਕੋਈ ਇਦਾਂ ਦੀ ਹੈ ਹੀ ਨਹੀਂ।
ਕੋਈ ਥ੍ਰੈਟ ਕਾਲ ਵਗੈਰਾ ਤਾਂ ਨਹੀਂ?
ਕੋਈ ਕਾਲ ਨਹੀਂ ਅਜੇ ਤੱਕ ਆਈ।
ਸਰ, ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ ਇਹਨਾਂ ਨੇ ਜਾਂ ਮੂੰਹ ਬੰਨੇ ਹੋਏ ਸੀ?
ਮੂੰਹ ਲਪੇਟੇ ਸੀ ਉਹਨਾਂ ਦੇ। ਹਾਂਜੀ, ਮੂੰਹ ਬੰਨੇ।
ਤੇ ਕੀ ਆਪਾਂ ਮੰਗ ਰਹੇ ਪ੍ਰਸ਼ਾਸਨ ਤੋਂ?
ਮੰਗ ਇਹ ਆ ਵੀ ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਵੀ ਕੋਈ ਘਟਨਾ ਨਾ ਵਾਪਰ ਸਕੇ, ਕਿਸੇ ਹੋਰ ਦਾ ਵੀ ਨੁਕਸਾਨ ਨਾ ਹੋ ਸਕੇ ਸਾਡਿਆਂ। ਉਹਨਾਂ ਨੇ ਬਸ ਇਹੀ ਆ ਵੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਪੁਲਿਸ ਨੇ ਮੌਕੇ ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ, ਜਿਨ੍ਹਾਂ ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ, ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਸੁਣੋ ਭਾਈ, ਮਾੜਾ ਥੱਲੇ ਕਰੋ।
ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜ਼ਿਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਲ ਕਰਾਂਗੇ।
ਕਿੰਨੇ ਰੌਂਦ ਫਾਇਰਿੰਗ ਹੋਏ ਆ ਜੀ ਤੇ ਕਿੰਨੇ ਖੋਲ ਬਰਾਮਦ ਕੀਤੇ?
ਅਪਰੋਕਸੀਮੇਟਲੀ 23 ਫਾਇਰ ਹੋਏ ਹੈ। ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ, ਜੇ ਹੋਰ ਵੀ ਕੋਈ ਖੋਲ ਬਰਾਮਦ ਹੁੰਦਾ ਤੇ ਉਹ ਸਾਰਾ ਕੁਝ will take into account.
ma'am, ਕੋਈ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਕੋਈ?
ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸੁੱਟੀ ਗਈ ਹੈ। ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਿਰੌਤੀ ਦੀ ਕਾਲ ਆਈ ਹੈ, ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ। ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਗਈ ਮੈਮ?
ਕੋਈ ਫਿਰੌਤੀ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹਾ ਮੈਸੇਜ ਆਇਆ, ਨਾ ਕੋਈ ਕਾਲ ਆਇਆ, ਸਿਰਫ ਚਿੱਠੀ ਹੈ।
ਜਿਹੜੀ ਚਿੱਠੀ ਲਿਖੀ ਗਈ, ਜਿਹੜੀ ਚਿੱਠੀ ਲਿਖੀ ਗਈ। ਆ ਚਿੱਠੀ ਦੇ ਉੱਤੇ ਜੀ?
ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ, ਚਿੱਠੀ ਦੇ ਵਿੱਚ ਉੱਪਰ 5 ਕਰੋੜ ਦੀ ਜਿਹੜੀ ਇੱਕ ਲਿਖਿਆ ਗਿਆ ਹੈ, ਉਸ ਤੋਂ ਇਲਾਵਾ ਕੋਈ ਹੋਰ ਚੀਜ਼ ਸਾਹਮਣੇ।
ਕੋਈ ਗੈਂਗ ਦਾ ਨਾਮ ਮੈਮ ਲਿਖਿਆ ਕੋਈ ਚਿੱਠੀ ਦੇ ਉੱਪਰ?
ਉਹ ਸਾਰੀ ਚੀਜ਼ ਅੰਡਰ ਇਨਵੈਸਟੀਗੇਸ਼ਨ ਹੈ, ਉਹ ਬਾਅਦ ਵਿੱਚ ਤੁਹਾਨੂੰ ਅਪਡੇਟ ਕੀਤਾ ਜਾਏ।
ਮੈਮ, ਕਿੰਨੇ ਵਜੇ ਰਾਤ ਗੋਲੀਆਂ ਚੱਲੀਆਂ ਜੀ ਇਹ?
ਇਹ 1:13 ਦਾ ਹੈਗਾ ਐਗਜ਼ੈਕਟ।
ਤੇ ਹੁਣ ਤੱਕ ਮੈਮ ਕੀ ਸਾਹਮਣੇ ਆਇਆ?
ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ, ਕਾਫੀ ਐਂਗਲਸ ਐਕਸਪਲੋਰ ਕਰ ਰਹੇ ਹਾਂ, ਸਾਡੀਆਂ ਟੀਮਸ ਵੀ ਲੱਗੀਆਂ ਹੋਈਆਂ। ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ, ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਜਾਏਗੀ।
ਮੈਮ, ਕਿੰਨੇ ਲੋਕ ਸੀ ਆਏ, ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਅਪਰੋਕਸੀਮੇਸ਼ਨ ਹੈ 23 ਦੇ ਕਰੀਬ ਚੱਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਅਸੀਂ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨਟੂ ਅਕਾਊਂਟ ਕਰ ਰਹੇ ਹਾਂ ਤੇ ਅਪਡੇਟ ਕੀਤਾ।
ਤੇ ਉਹ ਕਾਹਦੇ ਤੇ, ਇੱਕ ਮਿੰਟ, ਕਾਹਦੇ ਤੇ ਆਏ ਸੀ ਜੀ ਉਹ ਲੋਕ?
ਦਲਜੀਤ ਰਾਜੂ ਜੀ ਨੇ ਤੁਹਾਡੇ ਨਾਲ, ਦਲਜੀਤ ਰਾਜੂ ਜੀ ਨੇ,
ਕਿ ਮਤਲਬ ਕਿਹੜਾ ਵਹੀਕਲ ਇਸਤੇਮਾਲ ਕੀਤਾ ਗਿਆ?
ਇੱਕ ਬਾਈਕ ਤੇ ਆਏ ਸੀ, ਜਿਸ ਨੂੰ ਉਹਨਾਂ ਨੇ ਪਾਰਕ ਕਰਕੇ ਫਿਰ ਪੈਦਲ ਇੱਥੇ ਤੱਕ ਪਹੁੰਚੇ।
ਮੈਮ, ਰਾਜੂ ਜੀ ਨੇ ਦੱਸਿਆ ਤੁਹਾਨੂੰ ਹੁਣ ਤੱਕ ਵੀ ਕੀ ਸਾਰਾ ਕੋਈ ਗੱਲਬਾਤ ਦੱਸਿਆ ਤੁਹਾਨੂੰ ਉਹਨਾਂ ਨੇ?
ਉਹਨਾਂ ਨੂੰ ਕਦੇ ਕੋਈ ਥ੍ਰੈਟ ਕਾਲ ਨਹੀਂ ਆਈ, ਕਦੇ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਮੈਮ, ਕੀ ਕਹਿਣਾ ਚਾਹੁੰਦੇ, ਜਿਹੜੀਆਂ ਇੰਨੀਆਂ ਗੋਲੀਆਂ ਚਲਾਈਆਂ, ਕਿਸੇ ਦਾ ਡਰ ਨਹੀਂ ਰਿਹਾ, ਕੀ ਮਤਲਬ ਤੁਹਾਨੂੰ ਲੱਗਦਾ?
ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ, ਇਨਵੈਸਟੀਗੇਸ਼ਨ ਸਾਡੀ ਆਲਰੇਡੀ ਹੋ ਚੁੱਕੀ ਹੈ।
ਬਿਲਕੁਲ ਕੰਮ ਕਰ।
ਪਿੱਛੇ ਵੀ ਜਿਹੜੇ ਇਹੋ ਜਿਹੇ ਇਨਸੀਡੈਂਟ ਹੋਏ ਹੈ, ਬਾਬਾ ਗਦੀਆ ਵਿੱਚ ਜਿਹੜਾ ਮਰਡਰ ਹੋਇਆ ਸੀ, ਉਹ ਵੀ ਸਾਰੇ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਜਾ ਚੁੱਕੇ ਹੈ। ਇਸ ਕੇਸ ਦੇ ਵਿੱਚ ਵੀ ਅਸੀਂ ਆਪਣੀਆਂ ਟੀਮਸ ਡਿਪਲੋਏ ਕਰ ਦਿੱਤੀਆਂ ਤੇ ਜਲਦ ਤੋਂ ਜਲਦ ਕੋਈ ਸਫਲਤਾ ਹਾਸਲ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਜੀ।
ਮੈਮ, ਜਿਹੜੇ Ma'am ਗੋਲੀਆਂ ਚਲਾ ਰਹੇ ਮੌਕੇ ਤੇ, ਲੱਗਦਾ ਮੈਨੂੰ ਦੁਬਾਰਾ ਲੋਡ ਕੀਤੀਆਂ ਗੋਲੀਆਂ, ਮਤਲਬ 2 ਮਿੰਟ ਉਹ ਕਾਫੀ ਇੱਥੇ ਫਾਇਰਿੰਗ ਕੀਤੀ, ਕੀ ਕੋਈ ਡਰ ਨਹੀਂ ਹੈਗਾ ਉਹਨਾਂ ਨੂੰ ਪੁਲਿਸ ਦਾ?
Thank you. ਹੋਣਾ ਚਾਹੀਦਾ ਜੀ, ਜ਼ਰੂਰ ਹੋਣਾ ਚਾਹੀਦਾ ਤੇ ਜਦੋਂ ਉਹਨਾਂ ਨੂੰ ਅਸੀਂ ਐਪਰੀਹੈਂਡ ਕਰਾਂਗੇ ਤੇ ਪ੍ਰੋਪਰਲੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਆ?
ਅਸੀਂ ਟੀਮਸ ਡਿਪਲੋਏ ਕੀਤੀਆਂ ਹੋਈਆਂ ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਇਹਨਾਂ ਨੂੰ ਫੜਿਆ ਜਾਏ।
ਕਿੰਨਾ ਸਮਾਂ ਮੈਮ ਰੁਕੇ ਉਹ ਇੱਥੇ ਜਦੋਂ ਫਾਇਰਿੰਗ ਕਰ ਰਹੇ ਸੀ? ਕਿੰਨਾ ਟੋਟਲ ਸਮਾਂ ਰੁਕੇ ਨੇ ਉਹ?
1.5 ਮਿੰਟ ਦੇ ਕਰੀਬ।
ਤੇ ਮੈਮ, ਰਾਜੂ ਵਾਸਤੇ ਹੁਣ ਕੀ ਕੀਤਾ ਜਾ ਰਿਹਾ ਵੀ ਜਿਹੜੀ ਏਡਾ ਵੱਡਾ ਘਟਨਾ ਵਾਪਰੀ, ਉਹਦੇ ਘਰ ਦੇ ਵਿੱਚ ਗੋਲੀਆਂ ਆ ਕੇ ਚਲਾਈਆਂ?
ਪੁਲਿਸ ਦੇ ਸਾਰਾ ਦੇਖੋ ਜੀ, ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ, ਅਸੀਂ ਸਿਚੁਏਸ਼ਨ ਤੇ ਐਕਸ਼ਨ ਲੈ ਰਹੇ ਹਾਂ ਤੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜੇ ਅਕਿਊਜ਼ਡ ਹੈ ਉਹਨਾਂ ਨੂੰ ਵੀ ਜਲਦੀ ਐਪਰੀਹੈਂਡ ਕੀਤਾ ਜਾਏ। Thank you.